ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਜਾਨਵਰ ਪੰਛੀ ਲੋਟ ਨੇ? ਤੇ ਮੇਰੇ ਭਰਾ ਜਿੰਨੇ ਵੀ ਆਪਾਂ ਨੂੰ ਦੇਖਦੇ ਆ ਆਪਣੇ ਚੈਨਲ ਵਾਲੇ, ਮੇਰੇ ਸਾਰੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਬਈ। ਕੱਲ੍ਹ ਬਾਜੀ ਜਿੱਤੀ ਆ ਬਈ, ਕੱਲੀ ਰਹਿ ਗਈ ਸੀ ਆਪਣੀ। 2:40 ਤੇ ਬਾਜੀ ਨਿਬੜੀ ਆ, 4:30 ਵਜੇ ਉੱਤੇ ਉੱਡਦੀ ਗਵਾਚ ਗਈ, ਠੀਕ ਆ। ਤੇ ਸਿਰਾ ਹੀ ਲਾਤਾ ਬਈ ਕਬੂਤਰੀ ਨੇ। ਤੇ 26 kabooter ਉੱਡੇ ਸੀ, ਠੀਕ ਆ। ਤੇ ਬਈ ਪਹਿਲਾ ਇਨਾਮ ਸੀਗਾ, ਇੱਕ ਚੀਜ਼ ਜਿੱਤ ਸੀਗੀ, ਠੀਕ ਆ। ਤੇ ਸਿਰਾ ਲਾਤਾ ਬਈ ਆਪਣੇ ਵਾਲੀ ਨੇ, ਠੀਕ ਆ। ਤੇ ਬਾਕੀ ਤੁਸੀਂ ਆਹ ਸਾਰਾ ਵੀਡੀਓ 'ਚ ਦੇਖ ਹੀ ਲਓ, ਠੀਕ ਆ, ਵੀ ਕੀ ਗੱਲਬਾਤ ਹੋਈ ਆ। ਤੇ ਆਹ ਜਾਨਵਰਾਂ ਨੂੰ ਹੁਣ ਪਾਉਣ ਲੱਗੇ ਸੀ ਬਦਾਮ। ਤੇ ਖੇਡ ਉਹੀ ਸੀ ਬਾਈ ਜਿਹੜੀ ਤੇ ਆਪਾਂ ਸਾਂਭਦੇ ਹੁੰਨੇ ਆ, ਤੇ ਉਹ ਵੀ ਵੀਡੀਓ ਬਣੀ ਪਈ ਆ ਮੇਰੇ ਕੋਲੇ, ਤੇ ਉਹ ਵੀ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਵੇਂ ਸਾਂਭੀ ਸੀ, ਕੀ ਗੱਲਬਾਤ ਸੀ, ਠੀਕ ਆ। ਆਪਾਂ ਤੁਹਾਡੇ ਤੋਂ ਕੁਝ ਨਹੀਂ ਲੁਕਾਉਂਦੇ, ਜਿਵੇਂ ਕਬੂਤਰੀ ਸਾਂਭੀ ਸੀ, ਜਿੰਨੇ ਤੇ ਸਾਂਭੀ ਸੀ, ਸਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਨੇ ਆ ਬਾਈ ਆਪਾਂ, ਜਿਹੜਾ ਕਬੂਤਰ ਜਿਵੇਂ ਵੀ ਸਾਂਭਦਾ, ਠੀਕ ਆ। ਸੋ ਲਵ you ਆ, ਤੇ ਦੇਖੋ ਵੀਡੀਓ ਪੂਰੀ।
ਮਾਰ ਕੇ ਉੱਡ ਗਿਆ ਬਾਈ।
ਕੱਟਿਆ ਗਿਆ ਕਹਦੇ ਕਰਨ ਨਾਲ। ਉਹੀ ਆ, ਉਹੀ ਆ।
ਫੌਜੀ ਰਤਨਗੜ੍ਹ ਦਾ।
ਕਾਲਾ ਕੱਲਾ। ਹਾਂ ਠੀਕ ਆ ਜੀ, ਫੌਜੀ ਰਤਨਗੜ੍ਹ ਹੀ ਆ ਉਹ।
ਕੱਟ ਦੇ।
ਮੁੜੇ ਨਹੀਂ। ਮੋਟਰਸਾਈਕਲ ਭੇਜਤਾ ਜਵਾਕ ਨੂੰ। ਤੁਸੀਂ ਅੱਧੇ ਬੰਦੇ ਇੱਥੇ ਖੜਾ ਕੇ ਆਇਓ, ਇੱਥੇ ਖੜ ਜਾਓ। ਜਾਂਦੇ ਨੇ ਬਾਈ, ਕਹਿੰਦਾ ਬਲਿਆਲੇ ਗਏ ਨੇ ਕਬੂਤਰ, ਚੋਰਾਂ ਕਬੂਤਰ ਇਕੱਠੇ ਚਾਹੀਦੇ ਨੇ ਕਹਿੰਦਾ।
ਐਂ ਸੀਗੇ ਜਿਵੇਂ ਆ ਉਹ ਬਲਿਆਲੇ
ਪਹੁੰਚ ਜਾਊਗਾ ਇਹਦੇ।
ਹਾਂ।
ਕਰਦੇ ਉਹ ਜਦੋਂ ਉੱਥੇ ਹੀ ਪਹੁੰਚ ਗਏ, ਉੱਥੋਂ ਮੁੜੇ ਹੀ ਨਹੀਂ ਗਿਆ, ਪਰਾਂ ਐ ਹੋ ਗਏ।
ਹਾਂ, ਕਬੂਤਰੀ ਆਪਣੇ ਬੰਦੇ ਦੀ ਹੈ।
ਉਦੋਂ ਬਾਦਲਗੜ੍ਹ ਐਂ ਹੋਇਆ।
ਖੜ ਇੱਕ ਮਿੰਟ।
ਨਹੀਂ ਭਜਾਉਣ ਦਿੰਦੇ, ਕਿਉਂ ਡਰਦਾ? ਉਹ ਫੜਤਾ ਲਓ ਜਵਾਕ ਨੂੰ ਭਾਰ ਮਾਰ।
ਗੱਲ ਸਹੀ ਆ। ਕੀ ਕਹਿੰਦਾ? ਮੈਂ ਮੋਟਰਸਾਈਕਲ ਥੋੜੀ ਲੈ ਕੇ ਆਈ।
ਠੀਕ ਠੀਕ। ਹਾਂਜੀ, ਕੀ ਹਾਲ ਚਾਲ ਆ ਬਾਈ ਮੇਰੇ ਸਾਰੇ YouTube channel ਵਾਲੇ ਭਰਾਵਾਂ ਦਾ? ਹੋਰ ਜਾਨਵਰ ਪੰਛੀ ਠੀਕ ਹੈ? ਸੋ ਬਾਈ ਅੱਜ ਮੀਹਰਾਣੇ ਬਾਜੀ ਤੇ ਬਾਈ ਗੁਰਪਾਲ ਨੇ ਬਾਈ ਜੱਸਾ ਮੀਰਪੁਰ ਦਾ ਸਨਮਾਨ ਕੀਤਾ ਬਾਈ, ਤੇ ਬਹੁਤ ਬਹੁਤ ਵਧਾਈਆਂ ਭਰਾ ਨੂੰ।
ਮਾਰ ਛੱਡ ਲੈਂਦੇ ਨੇ, ਕਹਿੰਦਾ ਮਣੀ ਨਹੀਂ ਕੰਮ ਕਰਦਾ।
ਖੋਲ ਕੇ ਦੇਖ।
ਆ ਮੇਰੇ ਚਾਚੇ ਨਾਲ ਬਣਾਈ ਵੀਡੀਓ।
ਠੀਕ ਹੈ, ਧਰ ਕੇ ਦੇ ਕਹਾ।
ਜਾ ਕੇ ਮਿੰਟਾਂ 'ਚ ਉਹਨਾਂ ਕੋਲ ਖੜੇ ਜਾ ਕੇ, ਮੈਂ ਦੇਖਿਆ ਮੈਂ ਇੱਕ ਮਿੰਟ 'ਚ ਖੜਾ ਉਹਨਾਂ ਕੋਲ ਜਾ ਖੜੇ।
ਕਬੂਤਰਾਂ ਦੀ ਕਿਹੜੀ ਜੂਨੀ ਹੈ ਯਾਰ?
ਕੋਈ ਜੂਨੀ ਨਹੀਂ ਆ, ਬੈਠਾ ਧੁੱਪੇ।
ਧੁੱਪੇ ਬੈਠੇ।
ਕਿੱਥੇ ਆ ਜਾਨਵਰ?
ਆ ਗਏ ਉਹ ਚਾਰੇ ਥੱਲੇ ਬੱਚੇ।
ਸਾਰੇ ਬੱਚੇ ਆ ਗਏ, ਉਹ ਵੀ ਆ ਗਏ। ਪਾਣੀ ਵੱਧ ਨਹੀਂ ਮਾਰਿਆ, ਵੱਧ ਪਾਣੀ ਵਾਲਾ ਹੀ kabooter ਜਾਂਦਾ ਹੁੰਦਾ, ਮੈਨੂੰ ਪਤਾ। ਵੱਧ ਆ ਜਾਂਦਾ ਹੁੰਦਾ, ਵੱਧ ਚਾਂਸ ਆ ਫੁੱਲ। ਵੱਧ ਵਾਲਾ kabooter ਨੂੰ ਪਤਾ ਕੀ ਆ, ਹਵਾ ਤੇ ਐਂ ਵਗ ਜਾਂਦਾ ਵਾ, ਮੁੜਿਆ ਨਹੀਂ ਜਾਂਦਾ। ਹਾਂ।
ਕਿਹੜੀ ਬੈਠੀ ਐ?
ਹਰੀ ਬੋਤਲ।
ਹਰੀ ਬੋਤਲ।
ਕੀ ਨਾਮ ਤੇਰਾ ਰਜੇਸ਼?
ਪਾਣੀ ਮੇਰੇ ਵੀ ਮਾਰ ਲਿਆ ਕਰ।
ਆ ਬਈ ਕਾਪੀ ਵਾਲੇ ਮੁੰਡੇ ਪੂਰਾ ਘੈਂਟ ਹੈ।
ਰਮੇਸ਼ ਰਤੀਆ ਹੋਏ, ਰਮੇਸ਼
ਬੈਠਾ ਸਾਡਾ ਪਿਲਛੀਆਂ ਵਾਲਾ ਤੇ ਆ ਬੈਠਾ ਬਿੰਦਰੂ।
ਰਮੇਸ਼ ਰਤੀਆ kabooter ਬਹਿ ਗਿਆ ਬਈ ਬਾਰਡਰ ਬਾਕਸ ਤੇ।
ਕੇਸ਼ ਰਤੀਆ kabooter ਪੈ ਗਿਆ ਬਈ, 7 ਰਹਿ ਗਏ।
ਕੱਟਤੀ ਕੱਟਤੀ, 7 ਰਹਿ ਗਏ।
ਆ ਬੈਠਾ ਆਪਣਾ ਯੈਂਕੋ ਸਟਾਈਲ ਬੱਚਾ, ਆਪਣਾ ਚੇਲਾ।
ਆ ਬੈਲੀ ਬੈਲੀ ਮੁੜੀ ਇਹਦੀ ਨਿਗਾਹ ਰੱਖੀ ਜਗਾ।
ਮਹਿਤਾਬ ਰਤੀਆ ਬਹਿ ਗਿਆ ਬਈ ਬਾਣਾ ਚ ਬਹਿ ਗਿਆ, ਬਾਣਾ ਚ।
ਉਧਰ ਨੰਬਰ ਦੀ ਆ ਉੱਥੇ ਇੱਕ ਬੰਦਾ ਵੀ ਖੜਾ।
ਬਈ, ਨਿਗਾਹ ਰੱਖੋ।
kabooter ਬਹਿ ਗਿਆ ਬਈ ਬਾਣ ਚ।
ਬੰਦੇ ਉੱਥੇ ਬੈਠੇ ਨੇ, ਉਹ ਰਿਕਾਰਡਿੰਗ ਪਾਣਗੇ।
ਰਹਿ ਗਏ 6, 6 ਰਹਿ ਗਏ ਮਿੱਤਰੋ। ਟਾਈਮ ਹੋ ਗਿਆ 1।
ਉਹ ਬੋਤਲ ਜੀ ਦਾ
ਕਿੰਨੇ ਚਲੀ ਜਾਂਦੇ?
ਲੈ ਬਸ, ਕਾਹਨੂੰ ਹਟਦੇ ਨੇ ਯਾਰ।
ਛਾਲੀ ਜਾਂਦੇ ਆ, ਉਹ ਛਾਲੀ ਜਾਂਦਾ ਉਹ ਮੁੰਡਾ ਖੜਾ ਕਿਹੜਾ ਚਿੱਟੀ ਸ਼ਰਟ ਦਾ।
ਫਿਰ ਇਹ ਕੰਮ ਤਾਂ ਬਹੁਤ ਗਲਤ ਹੈ ਯਾਰ। ਇੱਧਰ ਨਹੀਂ ਗਿਆ ਬਈ ਉਹ ਤਾਂ ਉੱਧਰ ਗਿਆ।
ਉਹ ਸੀਗਾ।
ਇੱਥੋਂ
ਜਿੱਥੇ ਤੇ kabooter ਬਾਜਾ ਵਗ ਜਾਓ ਬਾਈ, ਕੀ ਕੀ ਜਾਣਾ ਯਾਰ। ਉੱਤਰ ਜਾਓ ਤੁਸੀਂ, ਉੱਤਰ ਜਾਓ ਵੱਡੇ ਬਾਈ।
ਤਿੰਨ ਤਾਂ ਸਹੀ ਹੈ ਯਾਰ।
ਆ ਫੜ ਕੇ ਫੜਾ ਦਿਓ ਯਾਰ।
ਉਹਨਾਂ ਚ ਇੱਕ ਦੋ ਸਹੀ ਆ।
ਤੇ
ਹਰਮਨ ਕਾਨਗੜ kabooter ਬਹਿ ਗਿਆ ਬਈ, ਕੱਟਤਾ।
ਵਗ ਥੱਲੇ ਬਾਈ।
ਹੁਣ ਸਾਡੇ ਕੋਲ ਚਾਰ kabooter ਸਹੀ ਆ।
ਥੱਲੇ ਵਗ ਜਿਹੜਾ ਹੱਥ ਲਾ।
ਛੋਟਾ ਗਿੱਲ, ਕਾਸ ਬੰਮਣ ਵਾਲੀ, ਗਗਨ ਰੱਤਾ ਖੇੜਾ ਤੇ ਬੂਟਾ ਦਾਨੇ ਵਾਲਾ। ਆ ਚਾਰ kabooter ਸਹੀ ਆ। ਕੱਟਦਾ ਕੱਟਦਾ ਕੱਟਦਾ।
ਚਾਰ ਰਹਿ ਗਏ ਹੁਣ।
ਚਾਰ ਰਹਿ ਗਏ, ਚਾਰ।
ਹੂੰ। ਕੀ ਇਹ ਨਾਮ ਕੀ ਰੱਖਿਆ ਇਹਨਾਂ ਨੇ ਬਾਬਾ ਜੀ? ਕੀ ਹੈ, ਕੱਪ?
ਨਾ ਨਾ।
ਹੋਰ?
ਪਹਿਲੇ ਨੂੰ ਕੂਲਰ, ਦੂਜੇ ਨੂੰ ਮਸ਼ੀਨ, ਤੀਜੇ ਨੂੰ ਕੱਪ।
ਹੂੰ ਹੂੰ।
ਇਹ ਕਿਹੜੇ ਰਹਿ ਗਏ?
ਕੱਲੇ ਹੀ ਰਹੀ ਗਿੱਲ ਦੀ ਫਿਰਦੀ ਆ।
ਛੋਟਾ ਗਿੱਲ। ਗਿੱਲ ਤੇ ਇੱਕ
ਨਾ ਨਾ, ਕੱਲਾ ਛੋਟਾ ਗਿੱਲ ਫਿਰਦਾ ਬਾਈ, ਇੱਕ ਟਾਈਮ 'ਚ ਹੈ, 40 ਤੇ ਕੱਟੀ ਜਾਊ।
ਇੱਕ ਦੇ ਟਾਈਮ ਹੈ। ਆ ਆਪਣੀ ਕਬੂਤਰੀ ਫਿਰਦੀ ਆ ਮਿੱਤਰੋ, ਠੀਕ ਹੈ, ਤੇ ਇੱਕ ਤੇ ਟਾਈਮ ਹੈ।
ਇਹਨਾਂ ਦਾ ਬਹਿ ਗਿਆ, ਇਹਨਾਂ ਦਾ ਬਹਿ ਗਿਆ।
ਇਹ ਨਾ ਬਹਿ
ਹਾਂ, ਚੈਨਲ ਵਾਲਾ ਰਹਿ ਗਿਆ
ਇਹ ਨਾਸ਼ ਬੰਬ ਦਾ ਗਿੱਲ, ਛੋਟਾ ਗਿੱਲ ਦੀ ਕਬੂਤਰੀ ਫਿਰਦੀ ਐ।
911 Gill PB 31 ਚੈਨਲ ਵਾਲੇ ਦੀ।
911 ਗਿੱਲ ਚਿੜੀਆਂ ਫੜਦੀ ਫਿਰਦੀ ਐ ਵੀ ਕੱਲੀ ਰਹਿ ਗਈ।
ਚਿੜੀ ਵੜਦੀ ਫਿਰਦੀ ਆ ਬਾਈ ਇਸ ਟਾਈਮ ਵੀ ਹੁਣ ਕੱਲੀ ਰਹਿ ਗਈ ਬਾਈ।
ਚੈਨਲ ਵਾਲੇ ਦੀ ਹੈ। ਇੱਥੇ ਮੇਰੇ ਆਣੇ ਬਈ, ਕੱਲੀ ਰਹਿ ਗਈ, ਕੱਲੀ ਰਹੀ, ਕੱਲੀ ਯੂਟਿਊਬਰ ਦੀ।
ਯੂਟਿਊਬਰ ਦੀ।
ਲੋਕ ਕਹਿੰਦੇ ਯੂਟਿਊਬ ਵਾਲਿਆਂ ਦੇ ਉੱਡਦੇ ਨਹੀਂ, ਅੱਜ ਗਿੱਲ ਦੀ ਉੱਡੀ ਆ ਬਾਈ।
ਆ
ਆ ਫਿਰਦੀ ਆ ਬਈ ਕੱਲੀ ਬਾਟਾਂ ਵੜਦੀ। ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ ਉਰੇ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਓਏ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਓਏ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ, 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 ਆ ਜਾ ਮੇਰੇ ਪੁੱਤ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਲਾਡੋ, ਆ ਜਾ ਪੁੱਤ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਆਹ ਦੇਖੋ ਬਈ, ਛੋਟੇ ਗਿੱਲ ਦੇ ਨਾਮ ਤੇ ਆਪਣੀ ਕਬੂਤਰੀ ਬਈ ਕੱਲੀ ਰਹਿ ਗਈ। ਆਹ ਆਉਂਦੀ
ਟਾਂਗਾ ਉੱਚਾ ਕਰ।
ਆ ਜਾ ਓਏ, ਆ ਜਾ, ਆ ਜਾ ਮੇਰੇ ਲਾਡੋ, ਆ ਜਾ ਪੁੱਤ ਓਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਤੇ ਪਹਿਲੀ ਜਾਲ ਤੇ ਹੁੰਦੀ ਬਾਈ। ਆ ਜਾ, ਆ ਜਾ, ਆ ਜਾ ਓਏ। ਉਹ ਕਰਦੇ ਬੰਦ ਉਸਤਾਦ। ਲਿਆ ਉਰੇ ਨੇੜੇ ਲਿਆ ਬੂੰਦੀ। ਲੈ ਮਿੱਤਰੋ, ਪਿੰਡ ਅੱਜ ਮੀਹਰਾਣੇ ਬਾਜੀ ਉੱਡੀ ਸੀ ਤੇ 26 ਕਬੂਤਰ ਸੀ ਤੇ 26 ਆਪਣੀ ਕੱਲੀ ਰਹਿ ਗਈ, ਉਹ ਫਿਰਦੀ ਆ ਹਜੇ, ਠੀਕ ਹੈ। ਉਹ ਕਰਕੇ ਨਹੀਂ ਬਹਿੰਦਾ ਓਏ, ਉਹ ਫਿਰ ਆਇਆ ਆਇਆ, ਅਜੇ ਵੀ ਨਹੀਂ ਮਨ ਤੋੜ। ਆਇਆ ਉਰੇ, ਆਇਆ ਉਰੇ ਬਈ।
ਤਾਂ ਇਹ ਵੀ ਬਣਾ ਕੇ ਪਾਓ ਅੱਜ ਕਬੂਤਰ ਤਾਂ ਉੱਡਿਆ।
ਬਾਈ ਅੱਜ ਮੀਹਰਾਣੇ ਬਾਜੀ ਉੱਡੀ ਸੀ ਜਿਹਦੇ ਵਿੱਚ 26 ਕਬੂਤਰ ਉੱਡੇ ਸੀ। ਇਹ 1700 ਮੋਟੂ ਬਾਈ।
ਸਾਰਾ ਮੁੱਢ
ਇਹ ਛੋਟੇ ਗਿੱਲ ਬਾਈ ਕੱਲੀ ਕਬੂਤਰੀ ਰਹਿ ਗਈ।
ਗਿੱਲ ਨਾਟ
ਗਿੱਲ ਨਾਟਕ ਨਾਮ ਤੇ ਵੀ ਉਹਦੇ ਕੱਲੇ ਦੀ ਰਹਿ ਗਈ ਤੇ ਪੈਸੇ ਕੱਪ ਤੇ ਵੀ ਕੱਲੇ ਦੀ।
ਕੱਪ ਤੇ ਬਈ।
ਹਾਂਜੀ, ਲੈ ਮਿੱਤਰੋ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਕਬੂਤਰੀ ਮੀਹਰਾਣੇ ਆਪਣੀ ਕੱਲੀ ਰਹਿ ਗਈ ਬਈ, ਚਿੜੀਆਂ ਫੜਦੀ ਫਿਰਦੀ ਸੀ। 2:40 ਤੇ ਬਾਜੀ ਨਿਬੜ ਗਈ ਤੇ ਆਪਣੀ ਕਬੂਤਰੀ 4 ਵਜੇ ਵੀ ਲਟ ਲਟ ਕਰਦੀ ਫਿਰਦੀ ਸੀ, ਕਬੂਤਰੀ ਮਿਲੀ ਨਹੀਂ।